ਕਾਹ ਤੇ ਵਾਦਾ ਅਸੀਂ ਆਪਣੀ ਖੇਤੀ ਆਪ ਕਰਾਂਗੇ ਇੱਥੇ ਜਿਹੜਾ ਵਿਦੇਸ਼ੀ ਦੂਸਰੀਆਂ ਸਟੇਟਾਂ ਚੋਂ ਲਿਆ ਕੇ ਲੋਕਾਂ ਨੂੰ ਡਿਵੈਲਪਮੈਂਟ ਕੀਤੀ ਜਾ ਰਹੀ ਆ ਸਾਡੇ ਜਿਹੜੇ ਘਰ ਖਾਲੀ ਪਏ ਆ ਤੇ ਬਾਹਰੋਂ ਪੈਂਡ ਵੀ ਸਾਡੇ ਘਰ ਖਾਲੀ ਪਏ ਆ ਜਿਹੜੀਆਂ ਦੂਸਰੀਆਂ ਸਟੇਟਾਂ ਚੋਂ ਆ ਕੇ ਇਹਨਾਂ ਨੂੰ ਜ਼ਮੀਨ ਬਣਾਵੜਾ ਕੇ ਦੇ ਰਿਆ ਸਰਕਾਰ ਨੂੰ ਇਹ ਨੀਤੀ ਖਤਮ ਕਰਨੀ ਚਾਹੀਦੀ ਆ ਪੰਜਾਬ ਸਰਕਾਰ ਮੁਰਦਾਬਾਦ ਮੁਰਦਾਬਾਦ ਕਿਰਪਾ ਵਾਪਸ ਲਓ ਨੀਪਾਲਸੀ ਬਾ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਸਤਪਾਲ ਸਿੰਘ ਸਰਪੰਚ ਵਡਾਲਾ ਖੁਰ ਦਾ ਮੌਜੂਦਾ ਅਸੀਂ ਇਹ ਸਾਡਾ ਨਜ਼ਦੀਕੀ ਪਿੰਡ ਆ ਸਾਡੇ ਆਪਸੀ ਭਾਈਚਾਰਕ ਸਾਂਝ ਆ ਅਸੀਂ ਅੱਜ ਇਸ ਇਕੱਠ ਦੇ ਵਿੱਚ ਸ਼ਾਮਲ ਹੋਏ ਆ ਜਿਹੜੀ ਸਰਕਾਰ ਵੱਲੋਂ ਲੈਂਡ ਪੋਲਿੰਗ ਨੀਤੀ ਬਣਾਈ ਗਈ ਆ ਉਹ ਜਿਹੜੀ ਵਡਾਲਾ ਕਲਾਂ ਦੀ 150 ਏਕੜ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਆ ਤੇ ਅਸੀਂ ਉਹਦੇ ਵਿਰੋਧ ਦੇ ਹੱਕ ਵਿੱਚ ਇਕੱਠ ਕੀਤਾ ਆ ਇਹ ਜਿਹੜੀ ਪਹਿਲਾਂ ਲੈਂਡਿੰਗ ਪੋਲੀ ਨੀਤੀ ਬਣਾਉਣ ਤੋਂ ਪਹਿਲਾਂ ਜਿਹੜਾ ਇਹ ਇਕੱਠ ਕਰਦੇ ਜਾਂ ਗ੍ਰਾਮ ਸਭਾ ਬਣਾਉਂਦੇ ਆ ਕਰਦੇ ਆ ਉਹ ਸਾਡੇ ਕੋਈ ਪਹਿਲਾਂ ਨਹੀਂ ਹੁਣ ਅਸੀਂ ਇਸ ਦੇ ਵਿਰੋਧ ਦੇ ਵਿੱਚ ਅਸੀਂ ਗ੍ਰਾਮ ਸਭਾ ਕਰਾਂਗੇ ਸਾਡੇ ਤੋਂ ਪਹਿਲਾਂ ਕੋਈ ਸਹਿਮਤੀ ਨਹੀਂ ਲਈ ਗਈ ਨਾ ਕੋਈ ਸਾਡਾ ਮਤਾ ਇਸ ਦੇ ਸਬੰਧ ਵਿੱਚ ਪਾਇਆ ਗਿਆ ਆ ਅਸੀਂ ਇਹਦੇ ਵਿਰੋਧ ਵਿੱਚ ਹੀ ਇਕੱਠ ਕਰ ਰਹੇ ਆ ਅਸੀਂ ਇਹਦਾ ਵਿਰੋਧ ਹੀ ਕਰਦੇ ਆ ਸਰਕਾਰ ਆਪਣੇ ਜਿਹੜਾ ਸੋਸ਼ਲ ਮੀਡੀਆ ਬਣਾਈ ਲਈ ਸਰਕਾਰ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਕਈ ਜ਼ਿੰਮੇਵਾਰਾਂ ਦੇ ਵੀਡੀਓ ਪੋਸਟ ਕਰ ਰਹੀ ਹੈ ਤੇ ਉਹ ਜ਼ਿੰਮੇਵਾਰ ਕਹਿ ਰਹੇ ਕਿ ਇਹ ਨੀਤੀ ਚੰਗੀ ਆ ਇਹ ਸਰਕਾਰ ਬਿਲਕੁਲ ਇੱਕ ਝੂਠੇ ਹੱਥ ਕੰਡੇ ਅਪਣਾ ਰਹੀ ਆ ਇਹ ਜੋ ਜਿਹੜੇ ਕੋਈ ਤਸਵੀਰਾਂ ਕਿਸੇ ਹੋਰ ਜਗ੍ਹਾ ਦੀਆਂ ਹੁੰਦੀਆਂ ਉਹ ਕਿਸੇ ਹੋਰ ਜਗ੍ਹਾ ਤੇ ਪੇਸਟ ਕਰਕੇ ਐਡ ਕਰਕੇ ਉਹ ਐਡੀਟਿੰਗ ਕਰਕੇ ਉਹ ਝੂਠੇ ਜਿਹੜੇ ਐਡੀਟਿੰਗ ਕਰ ਰਹੀ ਆ ਜਿਹੜੀ ਐਡ ਕਰ ਰਹੀ ਹੈ ਇਹਦੀ ਹੁਣ ਤੁਹਾਡਾ ਕੀ ਹੈ ਜਾਂ ਨੈਕਸਟ ਕੀ ਪ੍ਰੋਗਰਾਮ ਹੈਗਾ ਇਹ ਸਾਡਾ ਨੈਕਸਟ ਪ੍ਰੋਗਰਾਮ ਇਹੀ ਹੈ ਵੀ ਸਰਕਾਰ ਇਸ ਨੀਤੀ ਨੂੰ ਖਤਮ ਕਰੇ ਜਿਹੜੇ ਸਾਡੇ ਜ਼ਿਮੀਂਦਾਰ ਕਿਸਾਨ ਭਰਾ ਆ ਇਸੇ ਤੇ ਹੀ ਖੇਤੀ ਤੇ ਨਿਰਭਰ ਆ ਤੇ ਜਿਹੜੀ ਇਹ ਨੀਤੀ ਜੇ ਇਹਨਾਂ ਨੇ ਨਾ ਖਤਮ ਕੀਤੀ ਤੇ ਇਸ ਅਸੀਂ ਸੰਘਰਸ਼ ਨੂੰ ਹੋਰ ਅੱਗੇ ਤੱਕ ਲੈ ਕੇ ਜਾਵਾਂਗੇ ਸਰਕਾਰ ਦਾ ਵਿਰੋਧ ਕਰਾਂਗੇ ਅਸੀਂ ਇਸ ਨੀਤੀ ਦੇ ਹੱਕ ਵਿੱਚ ਨਹੀਂ ਆ ਕੀ ਕਾਰਨ ਹੈਗਾ ਕਿ ਅੱਜ ਸਾਡੇ ਇੱਥੇ ਜ਼ਿਮੀਂਦਾਰ ਹਾਂਜੀ ਸਤਿ ਸ੍ਰੀ ਅਕਾਲ ਵਾਇਗੁਜੀ ਦਾ ਹਲਸਾ ਵਾਇਗੁਜੀ ਕੀ ਪਤੇ ਮੇਰਾ ਨਾਮ ਗੁਰਮੀਤ ਸਿੰਘ ਰੰਦਾਵਾ ਪਿੰਡ ਬਡਾਲਾ ਕਲਾਂ ਸਰਪੰਚ ਜੋ ਜ਼ਿਲ੍ਹਾ ਕਪੂਰਥਲਾ ਵਿੱਚ ਤੇ ਅਸੀਂ ਅੱਜ ਇਕੱਠੇ ਹੋਏ ਜੋ ਸਰਕਾਰ ਦੀ ਲੈਂਡ ਪੋਲਿੰਗ ਪਾਲਿਸੀ ਦੇ ਵਿਰੋਧ ਚ ਅਸੀਂ ਇਕੱਠੇ ਹੋਏ ਆ ਤੇ ਮੇਰੇ ਪਿੰਡ ਦੀ ਜੋ 100 150 ਕਿੱਲੇ ਦੇ ਯੂਰ ਬੋਟ ਆ ਜੋ ਨਾਲ ਐਕਵਾਇਰ ਕਰਨ ਦੀ ਕੋਸ਼ਿਸ਼ ਕਰ ਰਹੇ ਅਸੀਂ ਉਹਦੇ ਵਿਰੋਧ ਚ ਸਾਰੇ ਜ਼ਿਮੀਂਦਾਰ ਇਕੱਠੇ ਹੋਏ ਆ ਮੇਰੇ ਨਾਲ ਨਾਲ ਸਾਡੇ 3-4 ਪਿੰਡਾਂ ਦੇ ਨਾਲ ਸਰਮੇਂ ਸਾਹਿਬ ਆ ਅਸੀਂ ਇਸ ਨੀਤੀ ਦਾ ਬਹੁਤ ਜ਼ਿਆਦਾ ਪੱਧਰ ਤੇ ਵਿਰੋਧ ਕਰ ਰਹੇ ਹਾਂ ਦੇ ਨਿਕਾ ਵੀ ਅਸੀਂ ਇਹ ਰੇਗੂ ਤੋਂ ਨਹੀਂ ਅਸੀਂ ਜਿੱਥੇ ਤੱਕ ਵੀ ਜਾ ਹੋਇਆ ਅਸੀਂ ਜਾਵਾਂਗੇ ਪਰ ਅਹੀਂ ਇਹ ਪਾਲਿਸੀ ਇੱਥੇ ਲਾਗੂ ਨਹੀਂ ਕਰਦੇ। ਸਰਕਾਰ ਨੇ ਕਾਫੀ ਹੁਣ ਕਿਹਾ ਕਿ ਅਸੀਂ ਸੌਦਾ ਕਰ ਦੁੱਤੀਆਂ ਇਹਦੇ ਵਿੱਚ ਤੇ ਨਾਲ ਕੋਈ ਫਾਇਦਾ ਨਹੀਂ। ਨਹੀਂ ਸੌਦਾ ਨਹੀਂ ਮੈਂ ਸੌਦਾ ਨਹੀਂ ਸਮਝਦਾ ਮੈਂ ਤਾਂ ਲਾਲਚ ਸਮਝਦਾ ਇਹੋ। ਇੱਕ ਸਰਕਾਰ ਲਾਲਚ ਦੇ ਰਹੀ ਹੈ ਕਿਸੇ ਵੀ ਕਿਸਮ ਦਾ ਵੀ ਪੈਸੇ ਨਾਲੋਂ ਦੇ ਰਹੀ ਆ। ਕਿਸੇ ਨਾ ਕਿਸੇ ਤਰ੍ਹਾਂ ਇਹ ਮੰਨ ਜਾਣ। ਸਾਨੂੰ ਚੰਡੀਗੜ੍ਹ ਵੀ ਸੱਦਿਆ ਗਿਆ ਪਰ ਸਾਡੀ ਉੱਥੇ ਵੀ ਵਿਰੋਧਤਾ ਹੀ ਸੀ। ਅਸੀਂ ਕਿਸੇ ਵੀ ਹਾਲਤ ਵਿੱਚ ਇਹ ਨਹੀਂ ਲਾਗੂ ਕਰਨ ਕਵਾਂਗੇ ਉਹਦੇ ਲਈ ਸਾਨੂੰ ਵੀ ਜਿੱਥੇ ਦਾ ਵੀ ਸੰਘਰਸ਼ ਕਰਨਾ ਪਿਆ ਅਸੀਂ ਕਰਾਂਗੇ ਪਰ ਸਾਡੇ ਜ਼ਿੰਮੇਦਾਰ ਮੇਰੇ ਵਿੱਚ ਜੋ ਵੀ ਭੜਾ ਆ ਅਸੀਂ ਉਹਦੇ ਨਾਲ ਖੜੇ ਹਾਂ ਤੇ ਸਾਡੀ ਇਹੋ ਕੋਸ਼ਿਸ਼ ਹੈ ਵੀ ਇਹ ਕੰਮ ਨਾ ਹੋਵੇ ਇਹ ਕੌਲਸੀ ਜਿਹੜੀ ਆ ਇਹ ਰੱਦ ਕੀਤੀ ਜਾਵੇ ਜਥੇਬੰਦੀਆਂ ਵੀ ਤੁਹਾਡਾ ਸਾਥ ਦਿੱਤਾ ਕਿਸਾਨ ਜਥੇਬੰਦੀਆਂ ਜਾਂ ਕੋਈ ਅਜੇ ਤੱਕ ਨਹੀਂ ਹੈ ਸਿਆਸੀ ਪਾਰਟੀਆਂ ਨਹੀਂ ਹਜੇ ਤੱਕ ਚਲੋ ਅਸੀਂ ਇੱਕ ਤਿੰਨ ਪੱਧਰ ਤੇ ਕਰ ਰਹੇ ਹਾਂ ਜੇ ਸਾਨੂੰ ਉਹਨਾਂ ਦੀ ਲੋੜ ਤੇ ਵੀ ਜ਼ਰੂਰ ਅਸੀਂ ਸੱਦਾਂ ਦੇ ਨਾਲ 라ਵਾਂਗੇ ਜੇ ਸੰਘਰਸ਼ ਉੱਪਰ ਤੱਕ ਲੈ ਜਾਣਾ ਪਿਆ ਵੱਡੇ ਪੱਧਰ ਤੇ ਅਸੀਂ ਲਿਆਵਾਂਗੇ ਉਹ ਸਾਡੇ ਨਾਲ ਆਉਣਗੇ ਜਿਵੇਂ ਜਿਹਾ ਸਾਡੇ ਜੀਵਲਰ ਪਰ ਆਇਆ ਉਹ ਕਿੰਨਾ ਪਛੜ ਗਿਆ ਜਿੱਦਾਂ ਕਿ ਕਈ ਪਿੰਡਾਂ ਦੇ ਵਿੱਚ ਜਿੱਥੇ ਜ਼ਮੀਨ ਆਉਂਦੀ ਸੀ ਉੱਥੇ ਪੰਚਾਇਤ ਇਕੱਠੀਆਂ ਹੋਈਆਂ ਗ੍ਰਾਮ ਸਭਾ ਹੋਈ ਉਹਨਾਂ ਨੇ ਮਤੇ ਵੀ ਪਾਈ ਇੱਥੇ ਵੀ ਕੋਈ ਇਦਾਂ ਦਾ ਹੋਇਆ ਜੀ ਸਾਡੇ ਚਲੋ ਹੁੰਦੀਆਂ ਆਂ ਅਸੀਂ ਅਜੇ ਕੱਲ ਨੂੰ ਕੱਲ ਦਾ ਸ ਇਹ ਟਾਈਮ ਆਂ ਅਸੀਂ ਗ੍ਰਾਮ ਸਭਾ ਜਾਂ ਆਮ ਜਲਾਸਾ ਆਪਾਂ ਕਹਿੰਦੇ ਨੇ ਉਹ ਕਰਾਂਗੇ ਉਹਦੇ ਵੀ ਸਾਰੇ ਮਿੰਦੀ ਸਹਿਮਤੀ ਨਾਲ ਹੀ ਕਰਾਂ ਪਰ ਅਸੀਂ ਕਈ ਵਾਰੀ ਹੁਣ ਸਾਰੇ ਦੇ ਚੁੱਕੇ ਆਂ ਦੀ ਹਿਸਾਬ ਦੇ ਪੇਸ਼ ਹੋ ਚੁੱਕੇ ਆਂ ਸਾਰਿਆਂ ਨੂੰ ਅਸੀਂ ਦੇ ਚੁੱਕੇ ਆਂ ਇਹ ਗੰਨਣਾ ਪਾਸਾਈ ਸਰਵਾਈਸ ਸਾਡੀ ਕਿਸੇ ਨੇ ਨਹੀਂ ਕੀਤੀ ਉਲਟ ਕਹੀ ਜਾਂਦੇ ਤੁਸੀਂ ਸਹਿਮਤ ਆ ਜਦ ਅਸੀਂ ਸਾਰੇ ਬਰੁੱਧ ਵਿੱਚ ਆ ਕਿਸੇ ਨੇ ਜ਼ਮੀਨ ਨਹੀਂ ਦੇਣੀ ਕਿਸੇ ਨੇ ਕੋਈ ਪੰਚਾਇਤੀ ਮਤਾ ਪਾਇਆ ਕੋਈ ਪੰਚਾਇਤੀ ਮਤਾ ਹੀ ਪਾ ਰਹੇ ਆ ਉਹ ਕੱਲ ਜਾਂ ਪਰਸੋਂ ਪੈ ਜਾਣਾ ਸਾਰੀ ਮਤੇ ਪਾ ਕੇ ਸਾਰੇ ਬਾਕੀ ਦਿੱਤੇ ਆ ਬਾਕੀ ਜੀਸਾ ਸਾਹਿਬ ਦੇ ਵੱਡਾ ਆਲਿਆਂ ਦੇ ਇਵਨ ਚੰਡੀਗੜ੍ਹ ਉਹ ਜਦੋਂ ਮੀਟਿੰਗ ਉੱਥੇ ਵੀ ਗਏ ਸੀ ਪਰ ਉਹ ਉਲਟ ਵੀ ਆਂਦੇ ਜਾਂਦੇ ਜਦ ਅਸੀਂ ਇਹਦੇ ਬਿਲਕੁਲ ਖਿਲਾਫ ਆ ਅਸੀਂ 1 ਇੰਚ ਨਹੀਂ ਦੇਣੀ ਔਰ ਗਾਹ ਜੋ ਨਾ ਕਿਸੇ ਉਹਨਾਂ ਕੇ ਫਿਰ ਗਾਹ ਪੁੱਛ ਕੀ ਕਰਾਂਗੇ ਹੁਣ ਬਾਅਦ ਦੇ ਵਿੱਚ ਜਿਹੜਾ ਲਾਲਚ ਦੇ ਰਹੇ ਆ ਤੁਹਾਨੂੰ ਤੁਹਾਡੇ ਚਰਮ ਤਾਅਕ ਦੇ ਵਿੱਚ ਲਾਲਚ ਦੇ ਰਹੇ ਆ 1 ਲੱਖ ਰੁਪਏ ਸਾਲਾਨਾ ਦੇਾਂਗੇ ਕਿਹਦੇ ਵਾਸਤੇ ਸਾਡੀ ਉਹ ਜਦੋਂ ਉਹਨਾਂ ਹੀ ਸਹਿਮਤੀ ਨਹੀਂ ਅਸੀਂ ਕੀ ਕਰਨਾ ਜੋ ਜ਼ਮੀਨ ਹੀ ਨਹੀਂ ਦੇਣੀ ਜੀ ਸਾਡਾ ਜ਼ਮੀਨ ਸਾਡੀ ਉਹ ਤੋਂ ਇੱਕ ਉਹ ਚੀਜ਼ ਹੈ ਤੁਹਾਨੂੰ ਖਾਣੀ ਅਸੀਂ 1 ਲੱਖ ਨੂੰ ਕੀ ਕਰਾਂਗੇ ਹਾਂ ਅਸੀਂ ਸਿਰਫ ਜਿਹੜੀ ਜ਼ਮੀਨ ਹੈ ਉਹ ਸਾਡੀ ਉਹ ਹੀ ਆ ਉਹਦੇ ਨਾਲ ਅਸੀਂ ਡਿਪੈਂਡ ਕਰਦੇ ਆ ਕਿ ਤੁਹਾਡਾ ਇਹ ਨਹੀਂ ਨਿਭਦਾ ਨਹੀਂ ਤਾਂ ਲੋਕੋ ਨਹੀਂ ਆਉਣਗੇ ਤੇ ਕੀ ਕਰੋਗੇ ਅਸੀਂ ਦੇਖੋ ਆਲ ਜਾਂ ਹੀ ਚੱਲਦੇ ਆ ਅਕੋਰਡਿੰਗ ਟੂ ਰੂਲ ਉਹ ਕਰ ਰਹੇ ਹੀ ਕਰ ਵੀ ਸਾਰੇ ਕਰ ਦਿੱਤੀ ਆ ਜੇ ਨਾ ਕਰਨਗੇ ਫੇ ਅਸੀਂ ਅਗਲਾ ਸਟੈਪ ਲਵਾਂਗੇ ਵਕੀਲ ਹੀ ਮੈਂ ਮੁਕਮਤਾ ਉਹ ਚੱਲਣ ਕਿਉਂ ਨਾ ਚੱਲਵਾਗੇ ਜ਼ਮੀਨ ਹੀ ਤੇ ਨਹੀਂ ਅਸੀਂ ਤੁਸੀਂ ਜੋ ਮਰਜ਼ੀ ਕਰੀ ਜਾ ਕਰੋ ਵੇ ਬੰਦ ਕਰੋ ਵੇ ਤੁਸੀਂ ਕਰਾਂਗੇ ਸਭ ਕੁਝ ਕਰਾਂਗੇ ਜਿੰਨਾ ਚਿਰ ਨਹੀਂ ਉਹ ਤਾਂ ਫੇਵਣਾ ਹੀ ਹੋਣਾ ਖੇਤੋਂ ਨਾਲ ਇਹੋ ਹੀ ਕਰਨਾ ਜੇ ਨਾ ਜਿਵੇਂ ਮੰਨਣਗੇ ਪਰ ਜਦੋਂ ਕਹਿੰਦੇ ਆ ਸਹਿਮਤ ਨਹੀਂ ਤਾਂ ਅਸੀਂ ਲਿਖ ਲੈ ਦੇ ਕੇ ਲੈ ਆ ਕੇ ਵੀ ਅਸੀਂ ਇਹਨੇ ਬੰਦੇ ਕੋਈ ਸਹਿਮਤੀ ਫੋਨ ਕੈਨਸਲ ਕਰਨਾ ਜਿਵੇਂ ਆਪਣੀ ਆਪਣੀ ਬੋਲੀ ਤੇ ਹੈਗੇ ਨਾ ਵੀ ਜੇ ਨਾ ਸਹਿਮਤ ਹੋਣਗੇ ਤੇ ਅਸੀਂ ਜ਼ਮੀਨ ਨਹੀਂ ਲਵਾਂਗੇ ਤੇ ਅਸੀਂ ਲਿਖ ਕੇ ਦੇ ਕੇ ਆਇਆ ਦਰਦਾ ਫਿਰਨਦਾ ਆ ਸਾਨੂੰ ਕਿਉਂ ਜੀਣਾ ਹਰਾਮ ਕੀਤਾ ਸਾਡਾ ਇਹ ਤੁਹਾਨੂੰ ਲੱਗਦਾ ਨਹੀਂ ਸਰਕਾਰ ਕਿਸਾਨ ਵਰਗ ਪੱਦੀਸ ਦੇਸੀ ਰਿਆ ਜੀ ਉਦਾਂ ਕਿਹਦੇ ਦੇਖੋ ਜਿਹੜਾ ਬੰਦਾ ਡਿਪੈਂਡ ਕਰਦਾ ਉੱਥੇ ਕਿੰਨੇ ਜ਼ਿਮੀਂਦਾਰ ਕੰਮ ਕਰਦੇ ਕਿੰਨੇ ਮਜ਼ਦੂਰ ਕੰਮ ਕਰਦੇ ਸਾਰੇ ਬੇਕਾਰਾਂ ਵਾਲੀ ਕਰਨ ਵਾਲੀ ਗੱਲ ਹੀ ਆ ਹੋਰ ਕੀ ਕਰ ਸਕਦੇ ਆ ਬਿਜ਼ਨਸ ਕਹਿੰਦੇ ਬਿਜ਼ਨਸ ਕਿਹੜਾ ਕੱਲੂ ਜ਼ਮੀਨ ਲੰਗਾ ਜੀ ਫੀਮ ਲੱਪਣਾ ਹਾਂ ਉੱਤੋਂ ਕੀ ਲੱਭੂ ਸਾਨੂੰ ਪਲਾਟ ਇੱਕ ਲੈ ਲਮਾ ਕਿਲਾ ਦੇ ਕੇ ਇੱਕ ਕਨਾਲ ਤਾਂ ਉਹਨੂੰ ਕੀ ਕਰਾਂਗੇ ਇੱਕ ਵਾਰ ਰੋਟੀ ਦੁੱਜਣਗੇ ਕਹਿੰਦੇ ਨਾ ਤੇ ਬਾਕੀ ਤੇਰਾ ਫਿਊਚਰ ਕਿਹਦਾ ਗਿਆ ਸਾਡੇ ਬੱਚਿਆਂ ਦਾ ਫਿਊਚਰ ਖਤਮ ਹੋ ਸਾਰਾ ਜ਼ਿੰਮੇਦਾਰ ਕਿਹੋ ਜੀ ਇੱਕ ਪ੍ਰਾਪਰਟੀ ਹੈ ਨਾ ਜਿਹੜੀ ਇੱਕ ਜ਼ਿੰਮੇਦਾਰ ਦੀ ਐਫ.ਟੀ. ਹੈ ਹੋਰ ਤਾਂ ਕੁਝ ਨਹੀਂ ਨਾ ਇਹ ਜ਼ਮੀਨ ਵੇਚਣੀ ਜਿਹੜੀ ਹੈ ਜ਼ਿੰਮੇਦਾਰ ਨੂੰ ਮਾਂ ਦੇ ਬਰਾਬਰ ਨਹੀਂ ਹੈ ਇਹ ਤਾਂ ਠੀਕ ਆ ਹੁਣ ਜੋ ਕੋਈ ਲੋਡ ਬੰਦਾ ਆਪਣਾ ਹੁੰਦਾ ਗੱਲ ਵੱਖਰੀ ਆ ਹੂੰ ਹੂੰ ਉਹ ਨਹੀਂ ਕਹਿ ਸਕਦੇ ਨਾ ਉਹ ਇੱਕ ਹੈ ਤੇ ਆਪਣੀ ਮਾਂ ਹੀ ਹੈ ਹੈ ਨਾ ਤੇ ਬਾਕੀ ਤੁਸੀਂ ਕਿਦਾਂ ਕਦਾਂ ਚਾਹੁੰਦੇ ਆ ਕਿ ਪੰਜਾਬ ਦੇ ਲੱਖ ਬੰਦੇ ਸਾਰੇ ਜ਼ਮੀਨ ਵੇਚ ਕੇ ਵਿਦੇਸ਼ਾਂ ਭੱਜਣ ਇਹ ਕੋਤ ਪਾਲਸੀ ਆ ਇਹ ਪਾਲਸੀ ਆ ਹੁਣ ਜੇ ਜ਼ਮੀਨ ਬੱਚਿਆਂ ਲਈ ਖੋਗੂ ਨਾ ਹੁਣ ਬੱਚਾ ਲਈ ਕੋਈ ਜ਼ਾਇਦਾ ਦੋਗੀ ਸਾਡੇ ਬੱਚੇ ਫੌਨ ਚ ਬੈਠੇ ਆ ਉਹ ਆਉਣ ਕੇ ਦੇਖਣ ਜੋ ਜ਼ਮੀਨ ਬੈਗੇ ਉਹਨਾਂ ਹੀ ਕਰਨ ਆਉਣਾ ਕਿਦਾਂ ਸਰਕਾਰਾਂ ਦੀ ਨੀਤੀ ਹੈ ਪੰਜਾਬ ਨੂੰ ਖਤਮ ਕਰਨਾ ਚਾਹੁੰਦੇ ਆ ਉਹ ਤਾਂ ਦੱਸਦਾ ਦੇਖਦਾ ਹੀ ਆ ਆ ਦੇਖਣ ਦੇ ਸਭ ਕੁਝ ਉਹ ਹੀ ਹੈ ਜ਼ਮੀਨ ਦਾ ਕੋਈ ਜ਼ਮੀਨ ਗਈ ਇਹਦੇ ਵਿੱਚ ਸੈਂਟਰ ਦਾ ਕੋਈ ਹੱਥ ਹੈ ਕਿਹਦੀ ਪਣ ਗਵਰਨਮੈਂਟ ਹੈ ਜਾਣਦੀ ਅਸੀਂ ਕੀ ਕਰ ਸਕਦੇ ਹਣਾ ਇਹਦੇ ਬਾਰੇ ਪੰਜ ਤੋਕਣਾ ਕਰਨ ਦੇ ਅਵੀ ਆ ਅਸੀਂ ਜਿਹੜੀ ਜ਼ਮੀਨ ਆ ਜਿਹੜੀ ਮੇਨ ਆ ਸਾਡੀ ਭੁੱਖਾ ਇਹ ਦੇਣੀ ਨਾ ਬਹੁਤ ਔਖੀ ਆ ਕੱਟ ਹੋਇਆ ਇੱਕ ਇੱਕ ਵਾਸਤੇ ਇਹ ਅੱਜ ਦਾ ਇਕੱਠ ਜਿਹੜਾ ਇਹ ਪਿੰਡ ਬਡਾਲਾ ਕਲਾਂ ਸਾਡਾ 150 ਕਿੱਲਾ ਪੈੜੀ ਜਿਹੜੀ ਲੈਂਡ ਪੂਲ ਨੂੰ ਪਾਲਿਸੀ ਵਿੱਚ ਗਵਰਨਮੈਂਟ ਰਿਕੁਆਇਰ ਕਰ ਰਹੀ ਹੈ ਅਸੀਂ ਉਹਦੇ ਸਬੰਧੇ ਸਾਰੇ ਇਕੱਠੇ ਹੋਏ ਆ ਅਸੀਂ ਇਸ ਪਾਲਿਸੀ ਦੇ ਬਿਲਕੁਲ ਖਿਲਾਫ ਆ ਮੈਂ ਸੁਖਦੇਵ ਸਿੰਘ ਰੰਧਾਵਾ ਮੈਂ 15-20 ਦਿਨ ਤੋਂ ਪਹਿਲਾਂ ਕੈਨੇਡਾ ਤੋਂ ਆਇਆ ਜਦਕਿ ਮੈਂ ਦੇਖਿਆ ਵੀ ਜਿੰਨੀਆਂ ਡਿਬੇਟਾਂ ਚੱਲਦੀਆਂ ਉਹ ਚ ਗਵਰਨਮੈਂਟ ਸਭ ਤੋਂ ਪਹਿਲਾਂ ਇਹ ਗੱਲ ਕਹਿੰਦੀ ਆ ਕਿ ਅਸੀਂ ਜਿਹੜੀ ਆ ਜ਼ਬਰਦਸਤੀ ਨਹੀਂ ਕਰਾਂਗੇ ਕਿਸਾਨਾਂ ਦੀ ਸਹਿਮਤੀ ਨਾਲ ਜ਼ਮੀਨ ਲਵਾਂਗੇ ਤੇ ਜਦੋਂ ਅਸੀਂ ਐਸਡੀਐਮ ਸਾਹਿਬ ਨੂੰ ਲਿਖ ਕੇ ਦਿੱਤਾ ਡੀ ਜਲੰਧਰ ਜਿਹੜੇ ਪੁੱਡਾ ਅਧਿਕਾਰੀ ਉਹਨਾਂ ਦੇ ਤਾਂ ਚੰਡੀਗੜ੍ਹ ਵੀ ਜਿਹੇ ਪੁੱਡਾ ਅਧਿਕਾਰੀਆਂ ਦੇ ਤਾਂ ਤੇ ਫਿਰ ਇਹਦਾ ਮਸਲਾ ਹੱਲ ਬੰਦ ਕਰ ਦੇਣਾ ਚਾਹੀਦਾ ਅਸੀਂ ਤਾਂ ਸਹਿਮਤੀ ਦੇਤੀ ਵੀ ਅਸੀਂ ਨਹੀਂ ਦੇਣੀ ਚਾਹੁੰਦੇ ਜੀ ਕਿਸੇ ਵੀ ਹਾਲਤ ਵਿੱਚ ਕੋਈ ਇੱਕ ਵੀ ਬੰਦਾ ਨਹੀਂ 100 ਦੇ 100% ਜਿਹੜੇ ਆ ਸਾਰੇ ਉਹ ਕੋਈ ਵੀ ਪਿਆਲੀ ਨਹੀਂ ਦੇਣੀ ਚਾਹੁੰਦਾ ਕੋ ਸਾਡੇ ਤੋਂ ਪਹਿਲਾਂ ਲਿਆ ਦੇਖੋ ਘਰੇ ਘਰੇ ਅਚਾਰ ਪੰਜ ਕਮੀਆਂ ਬਣੀਆਂ ਆਪਣੀਆਂ ਦੂਜੀਆਂ ਕਲੋਨੀਆਂ ਉਹਦੇ ਵਿੱਚ ਤਾਂ ਪਲਾਟ ਸਾਰੇ ਖਾਲੀ ਪਏ ਆ ਨਾਲੇ ਡਿਵੈਲਪ ਆ ਇਹਦਾ ਨਾ ਬੇਰਜਗਾਰੀ ਵੱਧ ਸਕਦੀ ਹੈ ਬੇਰਜਗਾਰੀ ਵਧੂਗੀ ਜੀ ਜਿਹੜੇ ਛੋਟੇ ਛੋਟੇ ਜ਼ਿਮੀਂਦਾਰ ਆ 150 ਕਿੱਲਾ ਤੇ 200 ਓਨਰ ਆ ਉਹ ਸਾਰੇ ਬੇਰਜਗਾਰੀ ਹੋਣਗੇ ਜੀ ਕੋਈ ਕਿਸੇ ਨੇ ਪਸ਼ੂ ਰੱਖੇ ਆ ਕੋਈ ਹੋਰ ਛੋਟੇ ਮੋਟੇ ਕੰਮ ਕਰਕੇ ਆਪਣਾ ਕਰਦਾ ਸਾਡਾ ਤਾਂ ਪਿੰਡੀ ਬਲੌਕ ਹੋ ਜਾਂਦਾ ਜੀ ਮੋਰੋ ਇੱਥੋਂ ਬਲੌਕ ਕਰਤਾ ਸਾਡਾ ਰਸਤੇ ਬੰਦ ਹੋ ਜਾਂਦੇ ਸਾਰੇ ਸਾਡਾ ਵੀ ਵਾਧਾ ਵੀ ਹੋ ਸਕਦਾ ਅਪਰਾਧਾ ਵਿੱਚ ਵੀ ਵਾਧਾ ਹੋਊਗਾ ਜਦੋਂ ਬੇਰਜਗਾਰੀ ਹੋਊਗੀ ਤੇ ਅਪਰਾਧਾ ਜੱਟ ਵੈਟ ਕੀ ਵਾਧਾ ਹੋਊਗਾ ਹਾਂ ਕਿਹਦੇ ਦੇਖੋ ਕਹਣੀ ਚਾ ਦੇ ਕਰ ਨੇ ਇਹ ਜਮੀਨ ਹਨ ਨਹੀਂ ਉਹ ਅਜੇ ਨਹੀਂ ਸਾਨੂੰ ਕੋਈ ਨੌਲੇਜ ਨਾ ਅਜੇ ਕੀਤੀਆਂ ਚਲੋ ਸਾਨੂੰ ਪਤਾ ਨਹੀਂ ਅਜੇ ਕਾਰ ਵੀ ਦਿੱਤੀਆਂ ਹੋਣਗੀਆਂ ਅਜੇ ਸਾਡੇ ਕੋਈ ਏਦਾਂ ਦੀ ਇਨਫੋਰਮੇਸ਼ਨ ਨਹੀਂ ਹੈਗੀ ਤੇ ਪਰ ਅਸੀਂ ਇਸ ਦਾ ਡਟ ਕੇ ਵਿਰੋਧ ਕਰਦੇ ਹਾਂ ਕੋਈ ਇੱਕ ਮਰਲਾ ਵੀ ਜ਼ਮੀਨ ਅਸੀਂ ਕੋਈ ਵੀ ਜ਼ਿੰਮੇਦਾਰ ਦੇ ਉਹਨੂੰ ਤਿਆਰ ਨਾ ਤੇ ਜੇ ਕੋਈ ਸਹਿਮਤੀ ਦਿੰਦੇ ਆ ਉਹ ਸਿਰਫ ਆਮ ਆਦੀ ਪਾਰਟੀ ਦੇ ਜਿਹੜੇ ਵਰਕਰ ਆ ਉਹ ਝੂਠੀਆਂ ਗੱਲਾਂ ਕਰ ਕਰਕੇ ਕਈ ਸਾਡੇ ਪਿੰਡ ਦੇ ਕੋਈ ਬੁੱਢੀ ਜੀਵੀ ਆ ਸਾਨੂੰ ਹੀ ਸਮਝਾਉਂਦੇ ਤੁਸੀਂ ਕਹਦੇ ਹੋ ਜੀ ਕਿ ਪਾਲਸੀ ਬਹੁਤ ਵਧੀਆ ਤੇ ਅਨਾ ਤੁਸੀਂ ਪਰ ਇਹ ਜਮੀਨਾਂ ਨਹੀਂ ਦੇਣੇ ਜੋਦੇ ਉਹਨਾਂ ਦੇ ਵਿੱਚ ਕੋਈ ਨਹੀਂ ਹੈ ਨਾ ਨਾ ਅਸੀਂ ਦੋਨਾਂ ਨੂੰ ਕਹਿੰਨੇ ਆਂ ਕਿ ਜੇ ਉਹਨਾਂ ਪਾਲਿਸੀ ਇੰਨੀ ਵਧੀਆ ਲਾ ਦਿਆਂ ਸਰਪੰਚ ਸਾਹਿਬ ਨੂੰ ਬੇਨਤੀ ਕਰਦੇ ਆਂ ਮਤਾ ਪਾ ਆਗੇ ਨਾ ਉਹਦੇ ਲੈ ਬਨੇ ਕਲੋਨੀ ਉਹਨਾਂ ਨਾਲ ਕਰ ਦੋ ਉਹ ਆਪਣੀ ਜ਼ਮੀਨ ਦੇ ਦੇ ਨਾਲੇ ਬਾਕੀਆਂ ਨੂੰ ਸਮਝਾ ਲੈਣ ਕਿ ਬਹੁਤ ਵਧੀਆ ਕਲੋਨੀ ਹੈਗੀ ਆ ਕਲੋਨੀ ਤੇ ਕਰ ਦੋ ਇਸ ਕਰਕੇ ਅਸੀਂ ਤਾਂ ਕੋਈ ਵੀ ਦੇਣ ਨੂੰ ਤਿਆਰ ਨਹੀਂ ਹੈ ਅੱਛਾ ਜੇ ਆਪਣਾ ਤੁਹਾਡੇ ਨਾਲ ਸਹਿਮਤੀ ਨਹੀਂ ਹੁੰਦੀ ਸਰਕਾਰ ਦੀ ਨਾਲ ਸਹਿਮਤ ਸਰਕਾਰ ਧੱਕਾ ਕਰਦੀ ਏ ਫਿਰ ਕਿੱਥੋਂ ਤੱਕ ਅਸੀਂ ਸੰਘਰਸ਼ ਕਰਾਂਗੇ ਜੀ ਖੀਰ ਤੱਕ ਜੋ ਵੀ ਸਾਡੇ ਕੋ ਗਵਰਨਮੈਂਟ ਕਾਨੂੰਨ ਦੇ ਹਿਸਾਬ ਨਾਲ ਕਰਾਂਗੇ ਕਾਨੂੰਨ ਦੇ ਹਿਸਾਬ ਨਾਲ ਜੋ ਵੀ ਪ੍ਰੋਟੈਸਟ ਮਿਲਿਆ ਅਸੀਂ ਕੋਰਟ ਕੋਰਟ ਚਾਵਾਂਗੇ ਸਟੇ ਲਵਾਂਗੇ ਅਸੀਂ ਜੋ ਵੀ ਸਾਡੇ ਕੋ ਹੈ ਸਭ ਕੁਝ ਕਰਾਂਗੇ ਪ੍ਰਸ਼ਾਸਨ ਤੋਂ ਹੁਣ ਕੀ ਮੰਗ ਕਰਦੇ ਨੇ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਜੀ ਜਦੋਂ ਉਹਨਾਂ ਨੇ ਕਿਹਾ ਵੀ ਸਹਿਮਤੀ ਤੋਂ ਬਿਨਾ ਨਹੀਂ ਰਿਕੁਆਇਰ ਕੀਤੀ ਜਾਊ ਤੇ ਇਥੇ ਅਸੀਂ ਕੋਈ ਵੀ ਦੇਣ ਨੂੰ ਤਿਆਰ ਨਹੀਂ ਤੇ ਸਾਡੇ ਇਸ ਕਰਕੇ ਸਾਡਾ ਮਸਲਾ ਕਲੋਜ਼ ਕਰਨਾ ਚਾਹੀਦਾ ਤੇ ਹਾਂ ਅਸੀਂ ਕਰਕੇ ਦੇਣੀ ਚਾਹੁੰਦੇ ਹਾਂ ਸਤਿ ਸ੍ਰੀ ਅਕਾਲ ਤੁਹਾਡਾ ਨਾਮ ਕੀ ਹੋ ਰਿਹਾ ਹੈ ਮੇਰਾ ਨਾਮ ਕੁਲਵੰਤ ਸਿੰਘ ਹੈ ਜੀ ਪਿੰਡ ਬਡਾਲਾ ਕਲਾ ਜੀ ਜੀ ਇਸਪੈੰਡ ਦਾ ਰਹਿਣਾ ਲਿਆ ਮੈਂ ਔਰ ਜੋ ਸਰਕਾਰ ਨੇ ਨਵੀਂ ਨੀਤੀਆਂ ਲੈ ਕੇ ਆਂਦੀ ਆ ਪੁਲਿੰਗ ਦੀ ਲੈਂਡ ਪੁਲਿੰਗ ਦੀ ਉਹਦੇ ਵਿੱਚ ਸਾਡਾ ਪੰਡ ਇਫੈਕਟ ਹੋ ਰਿਹਾ ਹੈ ਮੇਰੀ ਵੀ ਸਾਰੀ ਜ਼ਮੀਨ ਉੱਚ ਜਾ ਰਹੀ ਆ ਤੇ ਅਸੀਂ ਉਹਦੇ ਵਿਰੋਧ ਦੇ ਵਿੱਚ ਮੇਰੇ ਚਾਰੇ ਕਿੜਾ ਰਹੇ ਜੀ ਅਸੀਂ ਵਿਰੋਧ ਦੇ ਵਿੱਚ ਆ ਇੱਕ ਇੰਚ ਵੀ ਪੈੜੀ ਅਸੀਂ ਨਹੀਂ ਦੇਣੀ ਸਾਰਾ ਪੰਡ ਸਾਡੇ ਨਾਲ ਆ ਤੇ ਇਹਨਾਂ ਨੂੰ ਚਾਹੀਦਾ ਹੈ ਕਿ ਇਹ ਰੱਦ ਕਰ ਦੇਣੀ ਚਾਹੀਦੀ ਇਹਨਾਂ ਨੂੰ ਬਾਕੀ ਸਾਨੂੰ ਆਮ ਆਦਮੀ ਪਾਰਟੀ ਨੇ ਸੱਦਿਆ ਵੀ ਸੀ ਚੰਡੀਗੜ੍ਹ ਉੱਥੇ ਗਏ ਵੀ ਸੀ ਅਸੀਂ 6 ਜਣੇ ਗਏ ਸੀ ਪਰ ਉੱਥੇ ਜਾ ਕੇ ਕਹਿੰਦੇ ਕਿ ਦੋ ਜਣੇ ਹੀ ਅੰਦਰ ਜਾ ਸਕਦੇ ਆ ਜੀ ਔਰ ਅੰਦਰ ਵੀ ਜਾਣਾ ਹੈ ਤਾਂ ਤੁਸੀਂ ਉੱਥੇ ਹਾਂ ਤੇ ਨਾਰਾ ਦੇਣਾ ਹੈ ਤੁਸੀਂ ਹੋਰ ਕੁਝ ਨਹੀਂ ਬੋਲ ਸਕਦੇ ਪਰ ਅਸੀਂ ਕਿਹਾ ਕਿ ਅਸੀਂ ਵਿਰੋਧ ਕਰਨ ਆਏ ਹਾਂ ਅਸੀਂ ਵਿਰੋਧ ਹੀ ਕਰਨ ਆਏ ਹਾਂ ਪਰ ਉਹਨੇ ਅੰਦਰ ਨਹੀਂ ਜਾਣ ਦਿੱਤਾ ਉਹ ਕਹਿੰਦੇ ਕਿ ਤੁਹਾਨੂੰ ਪੰਡ ਦੇ ਵਿੱਚ ਇਨਫੋਰਮੇਸ਼ਨ ਪਹੁੰਚ ਜਾਏਗੀ ਜੋ ਵੀ ਅਸੀਂ ਮੈਨੀਫੈਸਟੋ ਬਣਾਵਾਂਗੇ ਤੁਸੀਂ ਪੜ੍ਹ ਕੇ ਤੇ ਸਾਨੂੰ ਸਾਈਨ ਕਰਕੇ ਦੱਸ ਦਿਓ ਹਾਂ ਜਾਂ ਨਾ ਤੇ ਬਚੇ ਇੰਕਾ ਠੀਕ ਹੈ ਜੀ ਪਰ ਪੰਜਾਬ ਐਗਰੀਕਲਚਰ ਦੇ ਨਾਮ ਦੇ ਪਛਣਾਏ ਦਾ ਜੇ ਪੰਜਾਬ ਦੀ ਗੋਠੀਆਂ ਪੈ ਜਾਣਗੇ ਪਾਰਕਟੇ ਜਾਣਗੇ ਪੰਜਾਬ ਦੇ ਹੋਣ ਹੀ ਫਲ ਬਣਗੇ ਸਹੀ ਗੱਲ ਹੈ ਜੀ ਪੰਜਾਬ ਦੀ ਹੋਂਦ ਖਤਮ ਹੀ ਕਰਨਾ ਚਾਹੁੰਦੇ ਆ ਜੋ ਅੱਗੇ ਵੀ ਤਿੰਨ ਕਾਲੇ ਕਾਨੂੰਨ ਲੈ ਕੇ ਆਉਂਦੇ ਸੀ ਉਹਨੇ ਇਸੇ ਕਰਕੇ ਲੈ ਕੇ ਆਉਂਦੇ ਸੀ ਕਿ ਇਹਨਾਂ ਨੂੰ ਐਮਐਸਪੀ ਨਹੀਂ ਦੇਣੀ ਸੀ ਹੁਣ ਉਹ ਜ਼ਮੀਨਾਂ ਇਸ ਤਰ੍ਹਾਂ ਰਿਕੁਆਇਰ ਕਰ ਰਿਹਾ ਸਾਰੇ ਕਿ ਇਹਨਾਂ ਨੂੰ ਜ਼ਿੰਮੇਵਾਰੀਆਂ ਰਹਿਣਗੇ ਤਾਂ ਐਮਐਸਪੀ ਕਿੱਥੋਂ ਲੈਣਗੇ ਇਹ ਤਿੰਨ ਕਾਲੇ ਕਾਨੂੰਨ ਲੈਗਲੀ ਖਤਮ ਕਰ ਦਿੱਤੇ ਕਿ ਲਾਰਾ ਲਾਇਆ ਨੇ ਉਹ ਲਾਰਾ ਹੀ ਹਾਲੇ ਵਿੱਚ ਲਟਕਾਇਆ ਹੋਇਆ ਆ ਉਹਨਾਂ ਨੂੰ ਇਨਸਾਫ ਨਹੀਂ ਦਿੱਤਾ ਲੇ ਕੁਛ ਵੀ ਕੋਈ ਕਲੀਅਰ ਤੇ ਕਰਦੇ ਨਹੀਂ ਪਏ ਉਹ ਕਿਤੇ ਕਹਿੰਦੇ ਪੰਜਾਬ ਦੀ ਸਰਕਾਰ ਆ ਜੀ ਪਰ ਹੰਦਸਵਾਰ ਇਹਦਾ ਵੀ ਹੱਥ ਹੈਗਾ ਹਾਂਜੀ ਸਾਰਿਆਂ ਦਾ ਰਲ ਕੇ ਆ ਜੀ ਇਹ ਸਾਰੇ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਆ ਕੋਈ ਵੀ ਦਿੱਲੀ ਤੋਂ ਜਿਹੜੀ ਪਾਰਟੀ ਵੀ ਆਈ ਆ ਅੱਜ ਤੱਕ ਪੰਜਾਬ ਦਾ ਕਿਸੇ ਨੇ ਨਹੀਂ ਸੋਚਿਆ ਸਭ ਆਪ ਉਹ ਆਪਣੇ ਸੋਚ ਰਹੇ ਆ ਪੰਜਾਬ ਦੇ ਨਾਲ ਕੋਈ ਨਹੀਂ ਖੜਾ ਹੋ ਰਿਹਾ ਇਹ ਸੰਤਾ ਸਿੰਘ ਆਜਾ ਪੰਜਾਬ ਸਿੰਘ ਦੀ ਬੁਰਕੀ ਸਾਂਝੀ ਸਾਂਝਾ ਸਾਰਾ ਕੁਝ ਸਾਂਝਾ ਜੀ ਇਹਨਾਂ ਦਾ